ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਪੁਲਿਸ ਵੱਲੋਂ ਜਿਹੜਾ ਪਨੀਆਰ ਬਾਈਪਾਸ ਹੈ ਉੱਥੇ ਨਾਕਾਬੰਦੀ ਕੀਤੀ ਗਈ ਸੀ ਜਿੱਥੇ ਦੌਰਾਨੇ ਚੈਕਿੰਗ ਤਿੰਨ ਸਸਪੈਕਟਡ ਬੰਦੇ ਜਿਹੜੇ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਗਈ ਉਹਨਾਂ ਦੇ ਕੋਲੋਂ ਪੁਲਿਸ ਨੂੰ ਦੋ ਵੈਪਨ ਨਜਾਇਜ਼ ਪਿਸਟਲ ਜਿਹੜੇ ਹਨ ਉਹ ਬਰਾਮਦ ਹੋਏ ਤੇ ਦੋ ਰਾਉਂਡ ਅਤੇ 1.5 ਗ੍ਰਾਮ ਹੈਰੋਇਨ ਤੇ 15000 ਰੁਪਏ ਡਰਗ ਮਨੀ ਜਿਹੜੀ ਉਹ ਬਰਾਮਦ ਹੋਈ ਸੀ ਉਹ ਵਰਨਾ ਕਾਰ ਦੇ ਵਿੱਚ ਉਹ ਸਵਾਰ ਸੀਗੇ ਉਹਨਾਂ ਦੀ ਜਦੋਂ ਪੁੱਛਿਸ਼ ਕੀਤੀ ਗਈ ਔਰ ਇਨਵੈਸਟੀਗੇਸ਼ਨ ਫਰਦਰ ਕੀਤੀ ਗਈ ਹੈ ਫਿਰ ਪਰਚਾ ਰਜਿਸਟਰ ਵੀ ਹੋਇਆ 11 11 1 2024 ਦੀ ਐਫਆਈਆਰ ਨੰਬਰ 2 थाना ਦਿਨਾਨਗਰ ਦੇ ਵਿੱਚ ਰਜਿਸਟਰ ਹੋਈ ਸੀ ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ ਸਾਹਮਣੇ ਆਈ ਹੈ ਕਿ ਬੰਦੇ ਜਿਹੜੇ ਸੀਗੇ ਇਹਨਾਂ ਨੇ ਹਥਿਆਰ ਇੱਕ ਮਨੀ ਮਾਉ ਨਾਮ ਦਾ ਜਿਹੜਾ ਬੰਦਾ ਹੈ ਜੋ ਕਿ ਬਟਾਲਾ ਦਾ ਰਹਿਣ ਵਾਲਾ ਹੈ ਉਹਦੇ ਕੋਲ ਇਹ ਹਥਿਆਰ ਲੈ ਸੀ ਤੇ ਪੁਲਿਸ ਨੇ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਮਣੀ ਨੂੰ ਵੀ ਅरेस्ट ਕੀਤਾ ਹੈ ਖਰਾਲਾ ਟਿੱਪੋਂਟੇ ਜਿਹੜਾ ਉਹਦੀ ਅरेस्ट ਹੋਈ ਤੇ ਉਹਦੇ ਨਾਲ ਉਹਦੇ ਦੋ ਸਾਥੀ ਹੋਰ ਮਹਿਤਾਬ ਸਿੰਘ ਜੋ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਬਲਰਾਜ ਸਿੰਘ ਜੋ ਵੀ ਤਰਨਤਾਰਨ ਦਾ ਰਹਿਣ ਵਾਲਾ ਉਹਨੂੰ ਵੀ ਅरेस्ट ਕੀਤਾ ਹੈ ਉਹਨਾਂ ਦੇ ਕੋਲੋਂ ਵੀ ਪੁਲਿਸ ਨੂੰ ਦੋ ਹਥਿਆਰ ਹੋਰ ਬਰਾਮਦ ਹੋਏ ਤੇ ਜਦੋਂ ਮਨੀ ਦੀ ਪੁੱਛਗਿੱਛ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ ਕਿ ਉਹਨੇ ਮਹਾਰਾਸ਼ਟਰ ਤੋਂ ਕੁਲ ਨੋਆ ਵੈਪਨ ਲੈ ਕੇ ਆਇਆ ਸੀ ਔਰ ਫਰਦਰ ਉਹਨਾਂ ਦੀ ਇਨਵੈਸਟੀਗੇਸ਼ਨ ਤੋਂ ਪੁਲਿਸ ਨੂੰ ਬਾਕੀ ਰਹਿੰਦੇ ਪੰਜ ਹੋਰ ਵੈਪਨ ਜਿਹੜੇ ਆ ਉਹ ਬਰਾਮਦ ਹੋਏ। ਸੋ ਇਹ ਚੀਜ਼ ਇਹ ਜਿਹੜੇ ਪੰਜ ਵੈਪਨ ਔਰ ਟੋਟਲ ਜਿਹੜੇ ਹਨ ਨੋ ਵੈਪਨ ਬਰਾਮਦ ਹੋਏ 35 ਰਾਉਂਡ ਜਿੰਦਾ ਰਾਉਂਡ ਬਰਾਮਦ ਹੋਏ 10 ਮੈਗਜ਼ੀਨਸ ਮਿਲੀ ਹੈ। ਸੋ ਇਹਨਾਂ ਦੀ ਜਦੋਂ ਇਨਵੈਸਟੀਗੇਸ਼ਨ ਚੱਲੀ ਤਾਂ ਫਿਰ ਉਹਦੇ ਵਿੱਚ ਇਹ ਗੱਲ ਸਾਹਮੇ ਆਈ ਕਿ ਇਹਨਾਂ ਦੇ ਕਾਫੀ ਜ਼ਿਆਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਪੰਜੋਂ ਬੰਦੇ ਅਗੇਂਸਟ ਪਰਚੇ ਰਜਿਸਟਰਡ ਹਨ ਪਹਿਲਾਂ ਵੀ। ਤੇ ਇੱਕ ਵੱਡਾ ਹਾਦਸਾ ਹੋਣ ਤੋਂ ਟਾਲ ਗਿਆ ਸਰ ਦੇ ਵਿੱਚ ਕਿਸੇ ਦੂਸਰੇ ਸਿਰਸਾ ਦੇ ਕਤਲ ਦਾ આરોપી ਵੀ ਰੋਪ ਸ਼ਾਮਲਾ ਜੀ ਮਣੀ ਮੌ ਜਿਹੜਾ ਹੈਗਾ ਇਹਦੇ ਤੇ ਪਹਿਲਾਂ 1 2020 ਦੇ ਵਿੱਚ ਪਰਚਾ ਰਜਿਸਟਰ ਹੋਇਆ ਸੀ ਇਹਨੇ ਮੁਕੇਸ਼ ਨਾਇਰ ਨਾਮ ਦੇ ਬ੍ਰਦਰ ਵਿਅਕਤੀ ਦਾ ਕਤਲ ਕੀਤਾ ਸੀ ਜੋ ਕਿ ਇੱਕ ਸ਼ੇਸਨਾ ਦੇ ਲੀਡਰ ਦਾ ਬ੍ਰਦਰ ਸੀ ਤੇ ਇਹ ਇਹਨੇ ਆਪਣੀ ਪਰਸਨਲ ਰੰਜਿਸ਼ਬਾਜੀ ਕਰਕੇ ਮਰਡਰ ਕੀਤਾ ਸੀ ਜਿਸ ਕਰਕੇ ਜੇਲ੍ਹ ਗਿਆ ਸੀ 4 ਸਾਲ ਇਹਨੇ ਜੇਲ੍ਹ ਦੇ ਵਿੱਚ ਕੱਟਿਆ ਜੇਲ੍ਹ ਦੇ ਵਿੱਚੋਂ ਇਹ ਅਗਸਤ 2023 ਦੇ ਵਿੱਚ ਰਿਹਾ ਹੋਇਆ ਉਸ ਤੋਂ ਪਹਿਲਾਂ ਇਹਦੇ ਕਾਫੀ ਲਿੰਕ ਬਣ ਗਏ ਸੀ ਜੇਲ੍ਹ ਦੇ ਵਿੱਚ ਇਹਦੀ ਲੜਾਈਆਂ ਵੀ ਹੋਈਆਂ ਜਿਸ ਕਰਕੇ ਇਹਦੇ ਤੇ ਹੋਰ ਪਰਚੇ ਰਜਿਸਟਰ ਹੋਏ ਸੀ ਔਰ ਲਿੰਕਸ ਕਰਕੇ ਹੀ ਇਹ ਜੋ ਹੈ ਬਾਹਰ ਆ ਕੇ ਫਿਰ ਇਸਨੇ ਆਪਣਾ ਕ੍ਰਿਮੀਨਲ ਜਿਹੜੀ ਗਤੀਵਿਧੀ ਹੈ ਉਹ ਸ਼ੁਰੂ ਕਰਤੀ ਪਰ ਸਾਰਾ ਕੌਪਨਾ ਜੇਲ੍ਹ ਕੀ ਬਣਿਆ ਜੀ ਹਾਂ ਨਹੀਂ ਕੁਛ ਇਹਦੇ ਜੇਲ੍ਹ ਦੇ ਵਿੱਚ ਵੀ ਸਹੀਏ ਕੁਛ ਇਹਦੇ ਪਹਿਲਾਂ ਦੀ ਵੀ ਸਾਤੀ ਹੈ ਕਿਉਂਕਿ ਜੋ ਮਹਿਤਾਬ ਸਿੰਘ ਇਹਦੇ ਤੇ 2000 ਦੇ ਵਿੱਚ ਵੀ ਪਰਚਾ ਰਜਿਸਟਰਡ ਹੈ ਤਾਂ ਪਿਛਲੇ 22 ਸਾਲਾਂ ਦੇ ਵਿੱਚ ਇਹਦੇ ਖਿਲਾਫ ਚਾਰ ਪਰਚੇ ਰਜਿਸਟਰ ਹੋਏ ਹਨ ਲੇਟੈਸਟ 2022 ਦਾ ਵੀ ਹੈ ਉਹਦਾ ਪਿਓ ਵੀ ਕ੍ਰਿਮੀਨਲ ਹੈ ਮਹਿਤਾਬ ਹਾਂ ਜੀ ਮਹਿਤਾਬ ਪਿਓ ਦਾ ਨਾਮ ਹੈ ਉਹਦਾ ਪੁੱਤਰ ਹੈਗਾ ਕਮਲਜੀਤ ਉਹ ਵੀ ਕ੍ਰਿਮੀਨਲ ਹੈਗਾ ਉਹਦੇ ਅਗੇਂਸਟ ਹਾਂ ਜੀ ਦੋਨੋਂ ਇਸ ਕੇਸ ਦੇ ਵਿੱਚ આરોપી ਹਨ ਤੇ ਇਹਨਾਂ ਨੇ ਛੱਤੀਸਗੜ੍ਹ ਰਾਏਪੁਰ ਦੇ ਵਿੱਚ ਵੀ ਐਨਡੀਪੀਐਸ ਦਾ ਕ੍ਰਾਈਮ ਕੀਤਾ ਸੀ ਉੱਥੇ ਇਹਨਾਂ ਦੇ ਅਗੇਂਸਟ ਫआईआर ਰਜਿਸਟਰਡ ਹੈ ਤਿੰਨਾਂ ਦੇ ਅਗੇਂਸਟ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹਨਾਂ ਦੀ ਆਪਸੀ ਡੰਚੀ ਸੀ ਫਿਰ ਕੋਈ ਵਾਰਦਾਤ ਨੂੰ ਨਹੀਂ ਅੰਜਾਮ ਦੇ ਸੋ ਇਹ ਉਸੇ ਦੀ ਤਿਆਰੀ ਕਰ ਰਹੇ ਸੀ ਜਿਸ ਨੂੰ ਜਿਸ ਨੂੰ ਪੁਲਿਸ ਦੁਆਰਾ ਰਿਕਵਰ ਕਰਕੇ ਇਸ ਚੀਜ਼ ਨੂੰ ਰੋਕ ਲਿਆ ਗਿਆ ਹੈ ਕਿਉਂਕਿ ਇਹਨਾਂ ਦੀ ਆਪਸੀ ਰੰਜਿਸ਼ਵਾਜੀ ਵੀ ਸੀਗੀ ਤੇ ਇਹ ਹਥਿਆਰ ਅਗੇ ਵੇਚਣਾ ਵੀ ਚਾ ਰਹੇ ਸੀ ਹੋਰਾਂ ਨੂੰ ਵੀ ਸਪਲਾਈ ਕਰਨਾ ਚਾ ਰਹੇ ਸੀ ਜਿਹਨੂੰ ਰੋਕਤਾ ਗਿਆ ਸਰ ਇਹਨਾਂ ਦੇ ਕੋਈ ਮਹਿਲਾ ਵੀ ਸ਼ਾਮਿਲ ਨਾ ਨਾ ਕਿ ਇੱਕ ਇੱਕ ਮਹਿਲਾ ਸ਼ਾਮਿਲ ਸੀ ਕਿ ਉਹ ਜਿਹੜੀ ਹੈ ਪੇਮਾ ਨਾਮ ਦੇ ਇਹਨਾਂ ਦੀ ਸਾਥੀ ਸੀ ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹਰੇ ਨਹੀਂ ਆਇਆ ਸਾਹਮਣੇ ਬਟ ਉਹ ਇਹਨਾਂ ਦੇ ਸਾਥੀ ਹੀ ਹੈਗੇ ਉਹ ਇਹਨਾਂ ਦੇ ਨਾਲ ਸੀਗੇ ਸਰ ਕਿੰਨੇ ਕੋ ਪੈਸੇ ਜਿਹੜੇ ਹੈ ਉਹ ਜਿਹੜਾ ਹਥਿਆਰ ਨਹੀਂ ਇਹ ਦਾ ਬੇਸਿਕਲੀ ਜਿਹੜਾ ਉਤੋਂ ਸਸਤੇ ਦੇ ਵਿੱਚ ਲਾਂਦੇ ਸੀ ਇੱਥੇ ਆਪਣਾ ਕਮਿਸ਼ਨ ਵਗੈਰੇ ਵੀ ਕਮਾਰੇ ਸੀ ਇਹਦੇ ਵਿੱਚ ਸੋ ਉਹ ਵੀ ਇੱਕ ਐਂਗਲ ਸੀਗਾ ਬਟ ਇਹਨਾਂ ਦੀ ਆਪਣੀ ਰੰਜਿਸ਼ ਭਾਜੀ ਵੀ ਸੀਗੀ ਤਾਂ ਇਹ ਹਥਿਆਰ ਡੈਫੀਨਿਟਲੀ ਕਿਤੇ ਨਾ ਕਿਤੇ ਯੂਜ਼ ਹੋਣਾ ਸੀ ਔਰ ਕੋਈ ਵੱਡੇ ਕ੍ਰਾਈਮ ਨੂੰ ਜਾ ਨਹੀਂ ਸੀ ਕਿ ਇਹਨਾਂ ਦੇ ਵਿੱਚ ਹੋਰ ਵੀ ਇਨਵੋਲਵ ਹੈਗੇ ਜੀ ਇਨਾਂ ਦੇ ਵਿੱਚੋਂ ਇਹਨਾਂ ਦੇ ਸਾਥੀ ਹੋਰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਫਾਈਂਡ ਆਊਟ ਕੀਤੇ ਤਾਂ ਉਹ 5 ਬੰਦੇ ਹੋਰ ਹੈਗੇ ਜੋ ਕਿ ਇਹਨਾਂ ਦੇ ਨਾਲ ਦੇ ਹਨ ਉਹਨਾਂ ਨੂੰ ਵੀ ਅਸੀਂ ਫੜ ਰਹੇ ਹਾਂ ਬਟ ਵੈਪਨ ਜਿੰਨੇ ਆਏ ਸੀ ਅਸੀਂ ਉਹ ਲਗਭਗ ਸਾਰੇ ਬਰਾਮਦ ਕਰ ਲਿਆ ਠੀਕ ਠੀਕ ਥੈਂਕ ਯੂ ਥੈਂਕ ਯੂ